ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੱਲ੍ਹ ਵਿਸ਼ਾ ਵਿਚਾਰ ਅਧੀਨ ਲਿਆ ਸੀ, ਇਹ ਜਗਿ ਮੀਤੁ ਨ ਦੇਖਿਓ ਕੋਈ। ਵਿਚਾਰ ਇੱਥੇ ਤੱਕ ਪੁਜਾਈ ਸੀ ਕਿ ਇਹ ਪੰਕਤੀ ਇਸ ਤਰ੍ਹਾਂ ਦ੍ਰਿੜ ਕਰਾਉਂਦੀ ਹੈ ਅਤੇ ਹੋਰ ਵੀ ਗੁਰਬਾਣੀ ਦੇ ਪ੍ਰਮਾਣ ਜਿਹੜੇ ਕੱਲ੍ਹ ਅਸਾਂ ਵਿਚਾਰੇ ਸਨ ਕਿ ਸੰਸਾਰ ਵਿੱਚ ਕੋਈ ਕਿਸੇ ਦਾ ਮਿੱਤਰ ਨਹੀਂ, ਸਭ ਆਪਣੇ ਸੁੱਖ ਪਿੱਛੇ ਲੱਗੇ ਨੇ। ਪਰ ਅਸੀਂ ਵਿਚਾਰ ਕਰਦਿਆਂ ਇੱਕ ਇਹ ਇਤਰਾਜ਼ ਸਵਾਲ ਖੜ੍ਹਾ ਕੀਤਾ ਸੀ ਕਿ ਦੁਨੀਆ ਦੇ ਬੜੇ ਰਿਸ਼ਤੇ ਐਸੇ ਨੇ ਜਿਹੜੇ ਇੱਕ ਦੂਜੇ ਨਾਲ ਬੜੇ ਸੋਹਣੇ ਤਰੀਕੇ ਨਾਲ ਨਿਭਦੇ ਨੇ, ਇੱਕ ਦੂਜੇ ਪਿੱਛੇ ਜਾਨ ਤੱਕ ਕੁਰਬਾਨ ਕਰ ਜਾਂਦੇ ਨੇ। ਫੇਰ ਗੁਰੂ ਸਾਹਿਬ ਦੇ ਗੁਰਸਿੱਖ ਜਿਨ੍ਹਾਂ ਨੇ ਸੀਸ ਮੰਗਿਆਂ ਸੀਸ ਤਲੀ ਤੇ ਰੱਖ ਕੇ ਅੱਗੇ ਭੇਟ ਕਰ ਦਿੱਤੇ, ਜਿਨ੍ਹਾਂ ਨੇ ਆਪਣੀ ਜਿੰਦਾਂ ਵਾਰ ਦਿੱਤੀਆਂ ਵੀ ਕਦਮ ਗੁਰੂ ਸਾਹਿਬ ਦੇ ਹੁਕਮ ਤੋਂ ਬਿਨਾਂ ਪਿੱਛੇ ਨਹੀਂ ਹਟਾਇਆ, ਜਿਨ੍ਹਾਂ ਦੇ ਸਾਹਿਬਜ਼ਾਦੇ ਛੋਟੇ ਛੋਟੇ ਜਿਹੇ ਬੱਚੇ ਕੁਰਬਾਨੀਆਂ ਦੇ ਗਏ, ਆਪਣਾ ਧਰਮ ਨਹੀਂ ਹਾਰਿਆ। ਇਹ ਬਾਣੀ ਗੁਰੂ ਸਾਹਿਬ ਉਸ ਜ਼ਮਾਨੇ ਵਿੱਚ ਉਚਾਰ ਰਹੇ ਨੇ ਜਿਸ ਜ਼ਮਾਨੇ ਵਿੱਚ ਗੁਰੂ ਸਾਹਿਬ ਦੇ ਬੜੇ ਵਫਾਦਾਰ ਸਿੱਖ ਸਨ। ਤੇ ਕਿਆ ਗੁਰੂ ਸਾਹਿਬ ਉਹਨਾਂ ਹਾਲਾਤਾਂ ਦੇ ਵਿੱਚ ਐਸਾ ਇਹ ਮਤਲਬ ਦੇਣ ਵਾਲੀ ਬਾਣੀ ਉਚਾਰਨ ਕਰ ਸਕਦੇ ਸਨ ਕਿ ਸੰਸਾਰ ਦੇ ਕੋਈ ਮਿੱਤਰ ਹੈ ਹੀ ਨਹੀਂ ਹੈ, ਸਭ ਮਤਲਬ ਪਿੱਛੇ ਲੱਗੇ ਨੇ, ਸਭ ਸੁੱਖ ਪਿੱਛੇ ਲੱਗੇ ਨੇ? ਸ਼ਾਇਦ ਇਹ ਮਤਲਬ ਨਹੀਂ ਹੈ। ਇਸ ਲਈ ਮੈਂ ਇਹ ਸਮਝਦਾ ਸਾਂ, ਕੱਲ੍ਹ ਇੱਥੇ ਗੱਲ ਛੱਡੀ ਸੀ ਕਿ ਸਾਡੀ ਜੀਵਨ ਦਾ ਮਨੋਰਥ ਕੀ ਹੈ? ਇਨਸਾਨੀ ਜੀਵਨ ਦਾ ਮਨੋਰਥ ਹੈ ਪਰਮਾਤਮਾ ਦੀ ਪ੍ਰਾਪਤੀ ਕਰਨੀ, ਉਹਦੇ ਨਾਲ ਇੱਕਮਿਕ ਹੋਣਾ, ਇਹ ਆ ਸਾਡਾ ਕਾਜ। ਬਾਕੀ ਜਿਹੜੇ ਕੰਮ ਕਾਜ ਹਨ, ਇਹ ਸਾਡੀ ਮਜਬੂਰੀ ਹੈ, ਕਿਉਂਕਿ ਸਰੀਰ ਵਿੱਚ ਆ, ਸਰੀਰ ਨੂੰ ਰੋਟੀ ਕੱਪੜਾ ਚਾਹੀਦਾ, ਘਰ ਘਾਟ ਚਾਹੀਦਾ, ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਧਨ ਦੌਲਤ ਚਾਹੀਦਾ। ਇਹ ਸਾਡੀ ਮਜਬੂਰੀ ਹੈ, ਇਹ ਸਾਡਾ ਮਨੋਰਥ ਨਹੀਂ, ਇਹ ਸਾਡਾ ਜੀਵਨ ਦਾ ਲਕਸ਼ ਨਹੀਂ ਹੈ। ਸਾਡੇ ਜੀਵਨ ਦਾ ਲਕਸ਼ ਪ੍ਰਭੂ ਦੀ ਪ੍ਰਾਪਤੀ ਹੈ। ਗੁਰਬਾਣੀ ਦਾ ਕੋਈ ਵੀ ਵਿਸ਼ਾ ਵਿਚਾਰਨ ਲੱਗਿਆਂ ਇਹ ਮੁੱਖ ਨਿਸ਼ਾਨਾ ਜਿਹੜਾ ਸਾਡੇ ਸਿੱਖੀ ਜੀਵਨ ਦਾ, ਇਹ ਸਾਹਮਣੇ ਰੱਖੀਏ। ਗੁਰੂ ਸਾਹਿਬ ਨੇ ਜਿਹੜੀ ਬਾਣੀ ਉਚਾਰਨ ਕੀਤੀ, ਇਨਸਾਨ ਨੂੰ ਇੱਕ ਸੁਚੱਜਾ ਗੁਣਵੰਤਾ ਜੀਵਨ ਦੇਣ ਵਾਸਤੇ, ਗੁਣਵੰਤਾ ਜੀਵਨ ਜਾਚ ਦੇਣ ਵਾਸਤੇ, ਤੇ ਫਿਰ ਉਸ ਪਰਮਾਤਮਾ ਵਿੱਚ ਜਿਉਂਦਿਆਂ ਜੀ ਹੀ ਇਕਮਿਕਤਾ ਪ੍ਰਾਪਤ ਕਰਨੀ, ਜੀਵਨ ਮੁਕਤ ਹੋਣਾ, ਤਾਂ ਕਿ ਸਰੀਰ ਤਿਆਗਿਆਂ ਵੀ ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਕੇ ਪਰਮਾਤਮਾ ਦੀ ਜੋਤ ਹੀ ਜਾ ਕੇ ਅਸੀਂ ਸਮਾ ਸਕੀਏ, ਨਿਰੰਕਾਰ 'ਚ ਨਿਰੰਕਾਰ ਹੋ ਸਕੀਏ, ਖਾਕੀ ਤੋਂ ਨੂਰੀ ਹੋ ਜਾਈਏ। ਇਹ ਬਾਣੀ ਦਾ ਮੁੱਖ ਲਕਸ਼ ਹੈ। ਤੋ ਜਦੋਂ ਵੀ ਅਸੀਂ ਬਾਣੀ ਦੇ ਕਿਸੇ ਵਿਚਾਰ ਨੂੰ ਇਸ ਮੁੱਖ ਲਕਸ਼ ਨੂੰ ਸਾਹਮਣੇ ਰੱਖ ਕੇ ਵਿਚਾਰ ਕਰਾਂਗੇ, ਸਾਡੇ ਭੁਲੇਖੇ ਜਿਹੜੇ ਨਿਕਲ ਜਾਣਗੇ। ਤੋ ਇਹ ਜਿਹੜੇ ਸੰਸਾਰੀ ਰਿਸ਼ਤੇ ਨਾਤੇ ਨੇ, ਬੇਸ਼ੱਕ ਇੱਕ ਦੂਜੇ ਲਈ ਬਹੁਤ ਕੁਝ ਕਰਦੇ ਨੇ। ਮਾਂ ਜਿਹੜੀ 9 ਮਹੀਨੇ ਪੇਟ 'ਚ ਬੱਚਾ ਚੁੱਕ ਕੇ ਰੱਖਦੀ ਹੈ, ਕਿਤਨੇ ਦੁੱਖ ਸਹਿੰਦੀ ਹੈ ਪ੍ਰਸੂਤ ਦੇ, ਫਿਰ ਜਨਮ ਦਿੰਦਿਆਂ ਤੇ ਉਸ ਦਾ ਦੂਜਾ ਜਨਮ ਹੁੰਦਾ ਹੈ, ਇਤਨੀ ਉਹ ਤਕਲੀਫ ਝੱਲਦੀ ਹੈ। ਉਸ ਤੋਂ ਬਾਅਦ ਛੋਟੇ ਬੱਚੇ ਦੀ ਪਾਲਣਾ ਵਾਸਤੇ ਪੂਰੀ ਪੂਰੀ ਰਾਤ ਕਈ ਦਫਾ ਜਾਗਣਾ ਪੈਂਦਾ ਹੈ। ਬੱਚੇ ਦੇ ਦੁੱਖ ਵਿੱਚ ਪੂਰੀ ਸ਼ੁਮਾਰ ਹੁੰਦੀ ਹੈ। ਉਹਦਾ ਕਿਹੜਾ ਮਤਲਬ ਹੁੰਦਾ ਉਸ ਵੇਲੇ? ਉਸ ਵੇਲੇ ਉਹਦਾ ਕੋਈ ਮਤਲਬ ਨਹੀਂ ਹੁੰਦਾ। ਨਿਰਸਵਾਰਥ ਉਹ ਪਿਆਰ ਕਰ ਰਹੀ ਹੁੰਦੀ ਹੈ। ਪਿਤਾ ਵੀ ਨਿਰਸਵਾਰਥ ਹੀ ਬੱਚੇ ਨੇ ਲੱਗਿਆ ਹੁੰਦਾ ਹੈ।
ਤੋ ਹਾਂ, ਇਹ ਠੀਕ ਹੈ ਕਿ ਆਮ ਦੋਸਤੀ ਯਾਰੀ, ਆਮ ਰਿਸ਼ਤਾ ਨਾਤਾ ਸਾਡਾ ਧੋਖਾ ਦੇ ਸਕਦਾ ਹੈ, ਪਰ ਬਹੁਤ ਸਾਰੇ ਰਿਸ਼ਤੇ ਤਾਂ ਐਸੇ ਵੀ ਨੇ ਜਿਹੜੇ ਇੱਕ ਦੂਜੇ ਲਈ ਜਾਨਾਂ ਵਾਰਦੇ ਨੇ। ਐਸਾ ਵੀ ਦੇਖਣ ਚ ਆਇਆ ਕਿ ਪਿਤਾ ਉੱਤੇ ਕਿਸੇ ਨੇ ਗੋਲੀ ਚਲਾਈ, ਬੇਟੀ ਅੱਗੇ ਆ ਗਈ ਪਿਤਾ ਦੀ ਜਾਨ ਬਚਾਉਣ ਵਾਸਤੇ। ਪਿਤਾ ਦੇ ਡਾਂਗ ਸੋਟੇ ਚੱਲੇ ਤੇ ਪੁੱਤਰ ਨੇ ਅੱਗੇ ਆ ਕੇ ਆਪਣਾ ਸਿਰ ਦੇ ਦੇ ਕੇ ਪਿਤਾ ਦੇ ਬਚਾਉਣ ਵਾਸਤੇ ਕੀਤਾ। ਤੋ ਇੱਥੇ ਤੇ ਸਵਾਰਥ ਨਹੀਂ ਹੈ। ਤੋ ਇਸ ਵਾਸਤੇ ਇਹ ਬਾਣੀ ਦਾ ਜਿਹੜਾ ਅਸਲੀ ਮਨੋਰਥ ਉਹ ਇਹ ਹੈ ਕਿ ਸਾਡੇ ਜੀਵਨ ਦਾ ਮਨੋਰਥ ਜਿਹੜਾ ਹੈ, ਉਸ ਮਨੋਰਥ ਨੂੰ ਪੂਰਾ ਕਰਨ ਵਿੱਚ ਇਹ ਰਿਸ਼ਤੇ ਨਾਤੇ, ਦੋਸਤ ਮਿੱਤਰ ਸਾਰੇ ਕੰਮ ਨਹੀਂ ਆ ਸਕਦੇ। ਮਾਤਾ 9 ਮਹੀਨੇ ਚੁੱਕ ਕੇ ਪੇਟ 'ਚ ਪਾਲ ਸਕਦੀ ਹੈ, ਆਪਣੀ ਛਾਤੀ ਦਾ ਦੁੱਧ ਪਿਲਾ ਸਕਦੀ ਹੈ, ਰਾਤਾਂ ਜਾਗ ਸਕਦੀ ਹੈ, ਆਪ ਗਿੱਲੇ ਵਿੱਚ ਬੱਚੇ ਨੂੰ ਸੁੱਕੇ ਸੁਆ ਸਕਦੀ ਹੈ, ਲੇਕਿਨ ਮਾਤਾ ਅਗਰ ਗਿਆਨਵਾਨ ਨਹੀਂ ਹੈ ਤੇ ਉਹ ਬੱਚੇ ਨੂੰ ਗਿਆਨ ਨਹੀਂ ਦੇ ਸਕਦੀ, ਜੀਵਨ ਦਾ ਮਨੋਰਥ ਉਹਦਾ ਪੂਰਾ ਕਰਨ ਵਿੱਚ ਕੋਈ ਸਹਾਇਤਾ ਨਹੀਂ ਕਰ ਸਕਦੀ। ਪਿਤਾ ਬੱਚਿਆਂ ਲਈ ਚਾਹੇ ਜਾ ਕੇ ਬਾਰਡਰਾਂ ਤੇ ਜੰਗ ਲੜਦਾ ਹੈ, ਕੁਰਬਾਨੀਆਂ ਦਿੰਦਾ ਹੈ, ਬੇਗਾਨੇ ਅਫਸਰਾਂ ਦੀਆਂ ਨੌਕਰੀਆਂ ਕਰਕੇ ਉੱਥੇ ਉਹਨਾਂ ਦੇ ਤੂੰ ਮੈਂ ਸਹਿੰਦਾ ਹੈ, ਆਖਦੇ ਨੌਕਰੀ ਬਾਪ ਕੀ ਵੀ ਬੁਰੀ। ਤੋ ਜਿਹੜੇ ਬੇਗਾਨੇ ਦੀ ਨੌਕਰੀ ਥੱਲੇ ਜਾ ਕੇ ਅਧੀਨਗੀ ਪ੍ਰਵਾਨ ਕਰਕੇ ਧਨ ਦੌਲਤ ਕਮਾਉਂਦਾ ਆਪਣੇ ਬੱਚਿਆਂ ਲਈ, ਇਹ ਸਭ ਕੁਝ ਕਰ ਸਕਦਾ ਹੈ, ਜ਼ਿੰਦਗੀ ਦੀਆਂ ਜ਼ਰੂਰਤਾਂ ਔਲਾਦ ਦੀਆਂ ਪੂਰੀਆਂ ਕਰ ਸਕਦਾ ਹੈ, ਲੇਕਿਨ ਔਲਾਦ ਦੇ ਜੀਵਨ ਮਨੋਰਥ ਪੂਰਾ ਕਰ ਜਾਏ, ਇਤਨੀ ਉੱਚੀ ਅਵਸਥਾ ਬੱਚੇ ਨੂੰ ਦੇ ਜਾਏ ਕਿ ਜੋਤੀ ਜੋਤ ਰਲੀ ਸੰਪੂਰਨ ਥੀਆ ਹੋ ਜਾਣ ਬੱਚੇ, ਖਾਕੀ ਤੋਂ ਨੂਰੀ ਹੋ ਜਾਣ, ਐਸਾ ਤੇ ਕੋਈ ਆਮ ਬਾਪ ਨਹੀਂ ਹੈ। ਐਸਾ ਤੇ ਆਮ ਬਾਪ ਨਹੀਂ ਹੁੰਦਾ, ਐਸੀ ਆਮ ਮਾਂ ਨਹੀਂ ਹੁੰਦੀ, ਐਸਾ ਭੈਣ ਭਰਾ, ਰਿਸ਼ਤਾ ਨਾਤਾ, ਦੋਸਤ ਮਿੱਤਰ ਕੋਈ ਵੀ ਐਸਾ ਨਹੀਂ ਹੁੰਦਾ। ਇਹ ਤੇ ਹੈਨ ਵਿਰਲੇ ਨਹੀਂ ਘਣੇ ਫੈਲ ਫਕੜ ਸੰਸਾਰ। ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ। ਇਹੋ ਜਿਹੇ ਜਿਹੜੇ ਕੋਟਾਂ ਵਿੱਚੋਂ ਕੋਈ ਹੁੰਦੇ ਨੇ, ਕਰੋੜਾਂ ਵਿੱਚੋਂ, ਲੱਖਾਂ ਚੋਂ ਕੋਈ ਹੁੰਦੇ ਨੇ, ਉਹ ਹੁੰਦੇ ਨੇ ਅਸਲੀ ਰਿਸ਼ਤੇਦਾਰ, ਅਸਲੀ ਸੱਜਣ, ਅਸਲੀ ਮਿੱਤਰ। ਤੋ ਇਸ ਲਈ ਗੁਰੂ ਸਾਹਿਬ ਨੇ ਇਸ ਸੰਸਾਰ ਦੇ ਰਿਸ਼ਤੇ ਨਾਤਿਆਂ, ਦੋਸਤਾਂ, ਮਿੱਤਰੀਆਂ ਨੂੰ ਇਸ ਲਈ ਕੱਚੇ ਰਿਸ਼ਤੇਦਾਰ ਕਿਹਾ, ਮਤਲਬੀ ਰਿਸ਼ਤੇਦਾਰ ਕਿਹਾ, ਇਸ ਲਈ ਇਹਨਾਂ ਨੂੰ ਕਿਹਾ ਸਾਥ ਨਹੀਂ ਨਿਭਾ ਸਕਦੇ। ਵੀ ਜਿਹੜਾ ਸਾਡਾ ਮੁੱਖ ਕਾਜ ਹੈ, ਮੁੱਖ ਮਨੋਰਥ ਹੈ, ਉਹ ਸੰਪੂਰਨ ਕਰਨ 'ਚ ਦੱਸੋ ਇਹਨਾਂ 'ਚੋਂ ਕਿੰਨੀ ਕੁ ਦੁਨੀਆ ਸਹਾਈ ਹੁੰਦੀ ਹੈ। ਅਸੀਂ ਆਪਣੇ ਤੇ ਝਾਤੀ ਮਾਰ ਕੇ ਦੇਖੀਏ, ਅਸੀਂ ਪਰਿਵਾਰਾਂ ਵਿੱਚ ਜਿਹੜੇ ਪਿਤਾ ਦੀ ਬਲਕਿ ਦਾਦੇ ਦੀ ਅਵਸਥਾ ਤੱਕ ਪਹੁੰਚੇ ਹੋਏ ਹਾਂ, ਸਾਡੇ ਚੋਂ ਕਿੰਨੇ ਕੁ ਐਸੇ ਨੇ ਜਿਨ੍ਹਾਂ ਨੂੰ ਆਪ ਜੀਵਨ ਵਿੱਚ ਪਦੂ ਪ੍ਰਾਪਤੀ ਹੋ ਗਈ, ਜੀਵਨ ਮੁਕਤ ਹੋ ਗਏ, ਆਪਣੀ ਔਲਾਦ ਨੂੰ, ਆਪਣੇ ਪਰਿਵਾਰ ਨੂੰ ਜੀਵਨ ਮੁਕਤ ਦਾ ਉਪਦੇਸ਼ ਸਮਝਾ ਕੇ, ਉਹਨਾਂ ਦਾ ਜੀਵਨ ਘੜ ਕੇ ਉਹਨਾਂ ਨੂੰ ਵੀ ਇੰਨੀ ਉੱਚੀ ਆਤਮਿਕ ਅਵਸਥਾ ਦੇ ਸਕਦੇ ਨੇ। ਬਲਕਿ ਕਈ ਦਫਾ ਮਾਤਾ ਪਿਤਾ ਦੇ ਸਕਦੇ ਹੋਣ ਤੇ ਬੱਚਿਆਂ ਦੀ ਵੀ ਖਿਮਤਾ ਚਾਹੀਦੀ ਹੈ ਲੈਣ ਦੀ। ਗੁਰੂ ਨਾਨਕ ਪਾਤਸ਼ਾਹ ਦਾ ਜੀਵਨ ਤੇ ਸੰਪੂਰਨ ਸੀ, ਆਤਮਿਕ ਜੀਵਨ ਸੰਪੂਰਨ ਸੀ, ਪਰ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਚੰਦ ਜੀ ਉਹ ਅਵਸਥਾ ਪ੍ਰਾਪਤ ਨਹੀਂ ਕਰ ਸਕੇ। ਕਿਆ ਗੁਰੂ ਸਾਹਿਬ ਉਹਨਾਂ ਨੂੰ ਉਹ ਅਵਸਥਾ ਦੇਣਾ ਨਹੀਂ ਸੀ ਚਾਹੁੰਦੇ? ਗੁਰੂ ਅੰਗਦ ਦੇਵ ਜੀ ਦੇ ਦੋ ਸੁਪੁੱਤਰ ਦਾਤੂ ਦਾਸੂ ਜੀ, ਗੁਰੂ ਅੰਗਦ ਦੇਵ ਜੀ ਕੋਲ ਉਹ ਮਹਾਨ ਦਾਤ ਮੌਜੂਦ ਸੀ, ਉਹ ਐਸੇ ਬਾਪ ਸਨ ਕਿ ਉਹਨਾਂ ਦਾ ਜੀਵਨ ਮਨੋਰਥ ਸਫਲ ਕਰ ਸਕਦੇ ਸਨ। ਪਰ ਇਹ ਸਤਿਗੁਰ ਪਿਆਰਾ ਕਿਆ ਕਰੇ ਜੋ ਸਿੱਖਾਂ ਵਿੱਚ ਚੂਕ।
ਇਹ ਢੂੰਡੇ ਦੀਏ ਸੁਹਾਗ ਕੋ ਤੋ ਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਣੀ ਤਿਨ੍ਹਾਂ ਝਾਕ ਨਾ ਹੋਰ। ਜਿਹਨੂੰ ਝਾਕ ਹੀ ਹੋਰ ਹੋਵੇ, ਉਹ ਭਲਾ ਸੱਚੇ ਸਤਿਗੁਰ ਪਿਆਰਾ ਕਿਆ ਕਰੇ ਜੋ ਸਿੱਖਾਂ ਵਿੱਚ ਉਹ ਕੁਝ ਨਹੀਂ ਕਰ ਸਕਦੇ, ਉਹ ਨਹੀਂ ਪ੍ਰਾਪਤ ਕਰ ਸਕਦੇ। ਲੇਕਿਨ ਸਮਰੱਥਾ ਵੀ ਤਾਂ ਹੋਣੀ ਜ਼ਰੂਰੀ ਹੈ। ਤੋ ਸਾਡੇ ਜਿਤਨੇ ਦੁਨਿਆਵੀ ਰਿਸ਼ਤੇ ਨਾਤੇ ਦੋਸਤ ਮਿੱਤਰਈਆਂ ਨੇ, ਇਹ ਸਾਰੇ ਇਤਨੀ ਸਮਰੱਥਾ ਦੇ ਮਾਲਕ ਨਹੀਂ ਹਨ ਕਿ ਸਾਡਾ ਜੀਵਨ ਸਫਲ ਕਰ ਸਕਣ। ਤਾਂ ਸਾਨੂੰ ਗੁਰਬਾਣੀ ਵਿੱਚ ਬਾਰ-ਬਾਰ ਸਤਸੰਗ ਕਰਨ ਲਈ ਕਿਹਾ, ਸਾਧ ਸੰਗਤ ਕਰਨ ਲਈ ਕਿਹਾ, ਗੁਰੂ ਧਾਰਨ ਕਰਨ ਲਈ ਕਿਹਾ, ਕਿਉਂਕਿ ਸਾਡੇ ਜੀਵਨ ਦਾ ਮਨੋਰਥ ਉਹ ਪੂਰੇ ਕਰ ਸਕਦੇ, ਉਹ ਸੱਚੇ ਮਿੱਤਰ ਹਨ, ਉਹ ਸੱਚੇ ਸੱਜਣ। ਸੱਜਣ ਸੇਈ ਮੈਂ ਚਲਦਿਆਂ ਨਾਲ ਚੱਲਣ, ਜਿੱਥੈ ਲੇਖੈ ਮੰਗੀਐ ਤਿੱਥੈ ਖੜੇ ਦਿਸਣ। ਉਹ ਹਰਿ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਇ ਜਗਤ ਦਿਖਾਇਆ। ਅਸਲੀ ਮਾਤਾ ਪਿਤਾ ਤੇ ਉਹ ਹੀ ਹੈ, ਸਹੀ ਸਮਝ ਦੇਣ ਵਾਲਾ, ਗਿਆਨ ਦੇਣ ਵਾਲਾ, ਸਤਿਗੁਰ ਰੂਪ ਹੋ ਕੇ ਸਾਡੇ ਜੀਵਨ ਦਾ ਲਕਸ਼ ਪੂਰਾ ਕਰਨ ਵਾਲਾ। ਇਸ ਲਈ ਮੈਂ ਤੇ ਇਹ ਸਮਝਦਾ ਵਾਂ, ਇਹਨਾਂ ਸ਼ਬਦਾਂ ਦਾ ਮਤਲਬ ਇਹ ਨਹੀਂ ਹੈ ਕਿ ਸੰਸਾਰ ਤੇ ਕੋਈ ਵੀ ਵਫਾਦਾਰ ਨਹੀਂ, ਸਭ ਝੂਠੇ ਹੀ ਨੇ, ਸਭ ਮਤਲਬੀ ਨੇ। ਬਲਕਿ ਇਹਦਾ ਮਕਸਦ ਇਹ ਹੈ ਕਿ ਅਸੀਂ ਦੁਨਿਆਵੀ ਮਤਲਬ ਲਈ ਇੱਕ ਦੂਜੇ ਨਾਲ ਜੁੜੇ ਹੋਏ, ਇੱਕ ਦੂਜੇ ਨਾਲ ਮਜਬੂਰੀ ਹੈ ਸਾਡੀ ਇੱਕ ਦੂਜੇ ਨਾਲ ਫਰਜ਼ ਪੂਰੇ ਕਰਨ ਦੀ। ਕਹਿੰਦੇ ਨੇ ਸੱਜਾ ਖੱਬੇ ਨੂੰ ਧੋਂਦਾ, ਖੱਬਾ ਹੱਥ ਸੱਜੇ ਨੂੰ ਧੋਂਦਾ ਹੈ। ਇਹ ਅਵਸਥਾ ਸੰਸਾਰ ਦੀ, ਇੱਕ ਦੂਜੇ ਦੇ ਅਸੀਂ ਕਿਸੇ ਤੋਂ ਆਸ ਰੱਖਦੇ ਹਾਂ, ਉਹ ਸਾਡੇ ਤੋਂ ਆਸ ਰੱਖਦਾ ਹੈ। ਲੇਕਿਨ ਅਸਲ ਜੀਵਨ ਮਨੋਰਥ ਜਿਹੜਾ ਹੈ, ਉਹ ਕੁਝ ਵੱਖਰੀ ਗੱਲ ਹੈ, ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਤਾਂ ਇਹ ਗੱਲ ਕਹੀ ਗਈ ਹੈ ਕਿ ਇਹ ਜਗਿ ਮੀਤੁ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁਖ ਮੈਂ ਸੰਗ ਨਾ ਹੋਈ। ਸੱਚੇ ਮਿੱਤਰ ਕੌਣ ਨੇ? ਨਾਨਕ ਮਿੱਤਰਾਈ ਤਿਸ ਸਿਉ ਸਭ ਕਿਛ ਜਿਸ ਕੈ ਹਾਥ। ਸਭ ਕਿਛ ਜਿਸ ਕੈ ਹਾਥ। ਸਾਡੇ ਰਿਸ਼ਤੇ ਨਾਤੇ ਦੋਸਤ ਮਿੱਤਰਾਂ ਕੋਲ ਸਭ ਕੁਝ ਹੁੰਦਾ ਹੈ? ਨਹੀਂ। ਸਭ ਕੁਝ ਜਿਸ ਕੈ ਹਾਥ। ਕੁਮਿੱਤਰਾਂ ਸੇਈ ਕੰਢ ਇਕ ਵਿਖ ਨਾ ਚੱਲਣੇ ਸਾਥ। ਇਹ ਹੈ ਸੱਚੇ ਮਿੱਤਰ ਗੁਰੂ। ਸੱਚਾ ਮਿੱਤਰ, ਸੱਚਾ ਸਤਿਗੁਰੂ ਜਾਂ ਅਕਾਲ ਪੁਰਖ ਵਾਹਿਗੁਰੂ ਆਪ ਹੀ ਹੈ। ਬਾਕੀ ਦੁਨਿਆਵੀ ਫਰਜ਼ ਸ਼ਨਾਸੀ ਵਾਲੇ ਰਿਸ਼ਤੇ ਨਾਤੇ ਨੇ, ਇਹ ਵਿਵਹਾਰੀ ਰਿਸ਼ਤੇ ਨਾਤੇ ਨੇ ਸਾਰੇ। ਅਸਲ ਦੁੱਖ ਕੀ ਹੈ? ਆਖਦੇ ਨੇ ਦੁੱਖ ਮੈਂ ਸੰਗ ਨਾ ਹੋਈ, ਸੁੱਖ ਵੀ ਸਾਰੇ ਆ ਜੁੜਦੇ ਨੇ, ਦੁੱਖ, ਅਸਲ ਦੁੱਖ ਕੀ ਹੈ? ਅਸਲ ਦੁੱਖ ਹੈ ਦੁੱਖ ਵਿਛੋੜਾ, ਇੱਕ ਦੁੱਖ ਭੁੱਖ। ਪ੍ਰਭੂ ਵਿਛੋੜਾ ਸਭ ਤੋਂ ਵੱਡਾ ਦੁੱਖ ਹੈ। ਬੇਮੁਖ ਹੋਏ ਰਾਮ ਤੇ ਲੱਗਨ ਜਨਮ ਵਿਜੋਗ। ਤੋ ਪ੍ਰਭੂ ਤੋਂ ਭੁੱਲਿਆ ਬੰਦਾ, ਪਰਮੇਸ਼ਰ ਦੇ ਭੁੱਲਿਆ ਵਿਆਪਨ ਸਭੇ ਰੋਗ। ਸਭ ਤੋਂ ਵੱਡਾ ਦੁੱਖ ਵਿਛੋੜੇ ਦਾ ਪਹਿਲੇ। ਦੂਜਾ ਦੁੱਖ ਭੁੱਖ ਦਾ ਹੈ, ਬਈ ਸੰਸਾਰੀ ਜ਼ਰੂਰਤਾਂ, ਚਾਹੇ ਉਹ ਕੱਪੜੇ ਦੀ ਭੁੱਖ ਹੈ, ਰੋਟੀ ਦੀ ਭੁੱਖ ਹੈ। ਇੱਕ ਦੁੱਖ ਸਖਤ ਵਾਰ ਜਮਦੂਤ, ਇਹ ਵੀ ਇੱਕ ਬੜਾ ਭਾਰੀ ਦੁੱਖ ਹੈ ਕਿ ਕੀ ਪਤਾ ਮੈਂ ਕਿਵੇਂ ਮਰਾਂਗਾ, ਮੈਨੂੰ ਜਮ ਕਿਵੇਂ ਲੈ ਜਾਣਗੇ, ਮੈਨੂੰ ਕਿਵੇਂ ਸਜ਼ਾਵਾਂ ਮਿਲਣਗੀਆਂ। ਯਾਨੀ ਮੁਕਤੀ ਤੋਂ ਬਿਨਾਂ ਜਿਹੜਾ ਬੰਦੇ ਕੋਲ ਡਰ ਤਰਾਹ ਰਹਿੰਦਾ ਹੈ, ਜਦੋਂ ਜੀਵਨ ਦਾ ਲਕਸ਼ ਨਹੀਂ ਪ੍ਰਾਪਤ ਹੋਇਆ। ਇੱਕ ਦੁੱਖ ਰੋਗ ਲੱਗੈ ਤਾਂ ਨ ਧਾਇ, ਇਹ ਵੀ ਦੁੱਖ ਹੈ ਬਈ ਮੈਂ ਸੰਭਲ ਕੇ ਖਾਵਾਂ, ਕਿਤੇ ਮੈਨੂੰ ਕੋਈ ਰੋਗ ਨਾ ਲੱਗ ਜਾਏ, ਮੈਨੂੰ ਕੋਈ ਬਿਮਾਰੀ। ਖਾਸ ਕਰਕੇ ਅੱਜ ਦੇ ਯੁੱਗ ਵਿੱਚ ਲੋਕਾਂ ਨੂੰ ਬਿਮਾਰੀਆਂ ਨੇ ਇੰਨਾ ਘੇਰ ਕੇ ਰੱਖਿਆ ਹੈ ਕਿ ਹਰ ਬੰਦਾ ਡਰਦਾ ਹੈ ਕਿ ਕੋਈ ਰੋਗ ਨਾ ਲੱਗ ਜਾਏ। ਕੋਈ ਟੈਸਟ ਕਰਾਉਂਦਾ ਫਿਰਦਾ, ਕੋਈ ਕੋਈ ਕਰਦਾ ਫਿਰਦਾ। ਵੈਦ ਨਾ ਭੋਲੇ ਦਾਰੂ ਲਾਏ। ਤੇ ਅੱਜ ਦੇ ਜਿਹੜੇ ਵੈਦ ਨੇ, ਤੇ ਰੱਬ ਹੀ ਰਾਖਾ ਇਹਨਾਂ ਵੈਦਾਂ ਦਾ। ਅੱਜ ਦੇ ਡਾਕਟਰ ਤੇ ਐਵੇਂ ਹੀ ਬੰਦੇ ਦੇ ਬਿਲਾ ਵਜ੍ਹਾ ਵੀ ਗੁਰਦੇ ਕੱਢ ਕੇ ਵੇਚ ਰਹੇ ਨੇ।
ਝੂਠੇ ਇਲਾਜ ਦੱਸ ਰਹੇ ਨੇ, ਝੂਠੇ ਟੈਸਟ ਦੱਸ ਰਹੇ ਨੇ, ਦਵਾਈਆਂ ਨਕਲੀ, ਬਹੁਤ ਕੁਝ। ਤੋ ਐਸੇ ਵੇਲੇ ਇਹਨਾਂ ਭੋਲਿਆਂ ਵੈਦਾਂ ਕੋਲੋਂ ਕੀ ਆਸ ਰੱਖੀ ਜਾ ਸਕਦੀ ਹੈ? ਇਹ ਜਿਹੜਾ ਦੁੱਖ ਵਿਛੋੜੇ ਵਾਲਾ ਹੈ, ਇਹ ਜਿਹੜਾ ਦੁੱਖ ਸਦਾ ਦੀ ਭੁੱਖ ਵਾਲਾ ਹੈ, ਇਹ ਜਿਹੜਾ ਸਖਤ ਵਾਰ ਜਮਦੂਤ ਵਾਲਾ ਦੁੱਖ ਹੈ, ਇਹ ਭਲਾ ਕੌਣ ਰਿਸ਼ਤੇਦਾਰ ਕੱਟ ਸਕਦਾ ਹੈ? ਮਾਤਾ ਕੱਟ ਸਕਦੀ ਹੈ? ਪਿਤਾ ਇਹ ਦੁੱਖ ਕੱਟ ਸਕਦਾ ਹੈ? ਆਮ ਦੋਸਤ ਮਿੱਤਰ ਇਹ ਕੱਟ ਸਕਦੇ ਨੇ? ਨਹੀਂ। ਇਹ ਦੁੱਖ ਕੇਵਲ ਸਤਿਗੁਰੂ ਹੀ ਕੱਟ ਸਕਦੇ ਨੇ ਤੇ ਪ੍ਰਭੂ ਦੀ ਪ੍ਰਾਪਤੀ ਹੀ ਇਹ ਦੁੱਖ ਦੂਰ ਕਰ ਸਕਦੀ ਹੈ। ਦੁਖੀ ਦੁਨੀ ਸਿਹੇੜੀਐ, ਜਾਏ ਤਾਂ ਲੱਗੇ ਦੁੱਖ। ਦੁਨੀਆ ਸਾਰੀ ਜੋ ਜੋ ਦੀਸੈ ਸੋ ਸੋ ਰੋਗੀ। ਨਾਨਕ ਦੁਖੀਆ ਸਭ ਸੰਸਾਰ। ਤੁਹਾਡੇ ਦੁੱਖ ਕੀ ਹਰਨਗੇ ਜਿਹੜੇ ਆਪ ਹੀ ਸਾਰੇ ਸੰਸਾਰ ਦੇ ਦੁਖੀ ਨੇ, ਸਭ ਰੋਗੀ ਨੇ, ਤੁਹਾਡਾ ਰੋਗ ਕੀ ਦੂਰ ਕਰਨਗੇ? ਦੁਖੀ ਦੁਨੀ ਸਿਹੇੜੀਐ, ਜਾਏ ਤਾਂ ਲੱਗੇ ਦੁੱਖ। ਨਾਨਕ ਸੱਚੇ ਨਾਮ ਬਿਨ ਕਿਸੈ ਨਾ ਲੱਥੀ ਭੁੱਖ। ਨਾਮ ਤੋਂ ਬਿਨਾਂ ਕਿਸੇ ਦੀ ਭੁੱਖ ਨਹੀਂ, ਜੇ ਸਾਰੇ ਹੀ ਭੁੱਖੇ ਨੇ ਤਾਂ ਤੁਹਾਨੂੰ ਕੀ ਦੇਣਗੇ? ਤੁਹਾਨੂੰ ਕਿਸ ਤਰ੍ਹਾਂ ਦੇ ਦੇਣਗੇ ਰਜੇਵਾਂ, ਸੰਤੋਖ ਕਿਸ ਤਰ੍ਹਾਂ ਦੇ ਦੇਣਗੇ? ਰੂਪੀ ਭੁੱਖ ਨਾ ਉਤਰੈ, ਜਾਂ ਦੇਖਾਂ ਤਾਂ ਭੁੱਖ, ਜੇਤੇ ਰਸ ਸਰੀਰ ਕੇ ਤੇਤੇ ਲੱਗੇ ਦੁੱਖ। ਐਨੇ ਦੁੱਖ ਨੇ, ਇਹਨਾਂ ਦੁੱਖਾਂ ਦਾ ਇਲਾਜ ਕਿਸੇ ਕੋਲ ਨਹੀਂ ਹੈ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਇਹ ਹੈ ਅਸਲੀ ਦੁੱਖ ਕਿ ਖਸਮ ਪਰਮਾਤਮਾ ਨੂੰ ਭੁਲਾ ਕੇ ਭੋਗਾਂ ਬਿਲਾਸਾਂ 'ਚ ਲੱਗ ਗਿਆ ਬੰਦਾ। ਉਹ ਰਿਸ਼ਤੇ ਨਾਤੇ ਵੀ ਇੱਕ ਦੂਜੇ ਦੇ ਭੋਗਾਂ ਬਿਲਾਸਾਂ ਦੀਆਂ, ਇੱਕ ਦੂਜੇ ਦੀ ਸੰਸਾਰੀ ਜ਼ਰੂਰਤਾਂ ਹੀ ਪੂਰੀਆਂ ਕਰ ਸਕਦੇ ਨੇ ਤੇ ਉਹਨਾਂ ਜ਼ਰੂਰਤਾਂ ਨਾਲ ਰੋਗ ਹੀ ਨੇ ਛੜੇ। ਤਾਂ ਤਨ ਉਠ ਖਲੋਏ ਰੋਗ। ਮਨ ਅੰਧੇ ਕੋ ਮਿਲੈ ਸਜ਼ਾਏ, ਵੈਦ ਨਾ ਭੋਲੇ ਦਾਰੂ ਲਾਏ। ਅੰਧੇ ਮਨ ਨੂੰ ਫਿਰ ਸਜ਼ਾ ਮਿਲਦੀ ਹੈ। ਸਾਡੇ ਉਚਾਰਨ ਦੇਖੋ, ਅਸੀਂ ਬੋਲਦੇ ਹਾਂ ਸਜਾਏ, ਜੱਜੇ ਨਾਲ ਸਜਾ, ਸਜਾ ਨਹੀਂ ਹੁੰਦਾ ਲਫ਼ਜ਼, ਸਜ਼ਾ ਹੁੰਦਾ ਹੈ। ਸਜ਼ਾ, ਜੱਜੇ ਪੈਰ ਬਿੰਦੀ ਲਗਾ ਕੇ, ਮਿਲੈ ਸਜ਼ਾਏ, ਵੈਦ ਨਾ ਭੋਲੇ ਦਾਰੂ ਲਾਏ। ਤੇ ਫਿਰ ਜਦੋਂ ਇੰਨੇ ਰੋਗਾਂ ਨਾਲ ਘਿਰ ਜਾਂਦੇ ਹਾਂ, ਤੇ ਰੋਗਾਂ ਦਾ ਅਸਲੀ ਵੈਦ ਸੀ ਮੇਰਾ ਗੁਰੂ ਗੋਬਿੰਦਾ, ਤੇ ਅਸੀਂ ਵੈਦ ਬਣਾ ਲਈ ਦੁਨਿਆਵੀ, ਇਹਨਾਂ ਨੇ ਲੁੱਟ ਲੁੱਟ ਕੇ ਤਬਾਹੀ ਕਰ ਦਿੱਤੀ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸ਼ੋ ਕੀਓ ਨਾ ਮੀਤ। ਦੁਨਿਆਵੀ ਮਿੱਤਰ ਤੇ ਬੜੇ ਬਣਾਏ, ਪਰ ਉਹ ਪਰਮਾਤਮਾ ਮਿੱਤਰ ਨਾ ਬਣਾਇਆ। ਚਾਲੇ ਥੇ ਹਰ ਮਿਲਣ ਕੋ, ਵਿੱਚੈ ਅਟਕਿਓ ਚੀਤ। ਆਏ ਸਾਂ ਸੰਸਾਰ ਉੱਪਰ ਬਈ ਕਈਆਂ ਜੂਨਾਂ 'ਚ ਭਟਕ ਭਟਕ ਕੇ ਪ੍ਰਭੂ ਤੋਂ ਵਿਛੜੇ ਹੋਏ ਸਾਂ, ਤੇ ਹੁਣ ਮਨੁੱਖਾ ਅਮੋਲਕ ਜੀਵਨ ਮਿਲਿਆ। ਬਈ ਇਸ ਜੀਵਨ ਵਿੱਚ ਮਨ ਬੁੱਧੀ ਉਹ ਵਿਕਸਿਤ ਮਿਲੀ ਜਿਹੜੀ ਉਸ ਆਪਣੇ ਪਰਮਾਤਮਾ ਨੂੰ ਮਹਿਸੂਸ ਕਰ ਸਕਦੀ ਹੈ, ਅਨੁਭਵ ਕਰ ਸਕਦੀ ਹੈ। ਉਹ ਕੰਮ ਤੇ ਕੀਤਾ ਨਾ, ਵਿੱਚੈ ਅਟਕਿਓ ਚੀਤ। ਵਿੱਚ ਕਿਹੜਾ? ਇਹ ਮੋਹ ਮਾਇਆ ਵੀ ਦੂਜੇ ਭਾਵ ਵਿੱਚ ਚਿੱਤ ਅੜਕ ਗਿਆ, ਇਹਨਾਂ ਦੁੱਖਾਂ ਸੁੱਖਾਂ 'ਚ ਹੀ ਘਿਰ ਗਏ। ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਲੋ ਜੀ, ਇਹ ਜੀ ਅਸਲੀ ਦੁੱਖ ਕਿਹੜਾ? ਅਗਨ ਦਹੈ ਅਰ ਗਰਭ ਬਸੇਰਾ। ਗਰਭ ਦਾ ਬਸੇਰਾ ਕੋਈ ਮਾਤਾ ਦੂਰ ਕਰ ਸਕਦੀ ਹੈ ਕਿਸੇ ਦਾ? ਪਿਤਾ ਦੂਰ ਕਰ ਸਕਦਾ ਹੈ? ਰਿਸ਼ਤਾ ਨਾਤਾ ਕਰ ਸਕਦਾ ਹੈ? ਮੁੜ ਮੁੜ ਗਰਭ ਵਾਸ ਨਾ ਹੋਵੇ, ਇਹ ਤੇ ਸੱਚੇ ਸਤਿਗੁਰ ਦੀ ਖਿਮਤਾ ਹੈ। ਸੁਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਲੋ ਜੀ, ਅਸੀਂ ਸੁਖ ਲੱਭਦੇ ਫਿਰਦੇ ਹਾਂ ਧਨ ਦੌਲਤਾਂ ਵਿੱਚੋਂ, ਅਸੀਂ ਸੁਖ ਲੱਭਦੇ ਫਿਰਦੇ ਹਾਂ ਰਾਜ ਪਾਠ ਵਿੱਚੋਂ, ਤੇ ਇੱਕ ਦੂਜੇ ਨੂੰ ਦੇ ਵੀ ਇਹੋ ਹੀ ਸਕਦੇ ਹਾਂ।
ਅਸੀਂ ਇੱਕ ਦੂਜੇ ਨੂੰ ਧਨ ਦੌਲਤ ਦੀ ਮਦਦ ਕਰ ਸਕਦੇ ਹਾਂ, ਕੱਪੜੇ ਲੱਤੇ ਦੀ ਮਦਦ ਕਰ ਸਕਦੇ ਹਾਂ, ਖਾਣ ਪਾਣ ਦੀ ਮਦਦ ਕਰ ਸਕਦੇ ਹਾਂ, ਜ਼ਮੀਨ ਜਾਇਦਾਦ ਕਿਸੇ ਨੂੰ ਦੇ ਕੇ ਮਦਦ ਕਰ ਸਕਦੇ ਹਾਂ, ਪਰ ਇਹਨਾਂ ਸਾਰੀ ਚੀਜ਼ ਤੇ ਸੁੱਖ ਨਹੀਂ ਹੈ। ਸੁੱਖ ਤੇ ਸੀ, ਸਰਬ ਸੁਖਾ ਹਰ ਹਰ ਗੁਣ ਗਾਏ। ਹਰੀ ਦੇ ਗੁਣ ਤੇ ਨਾ ਮਾਤਾ ਦੇ ਸਕਦੀ, ਨਾ ਪਿਤਾ ਦੇ ਸਕਦਾ। ਆਮ ਮਾਤਾ ਪਿਤਾ, ਆਮ ਰਿਸ਼ਤਾ ਨਾਤਾ ਕੋਈ ਨਹੀਂ ਦੇ ਸਕਦਾ, ਉਹ ਸਤਿਗੁਰੂ ਦੇ ਸਕਦਾ ਹੈ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਜੇ ਕਿਸੇ ਨੇ ਬੜੀ ਮਿਹਨਤ ਕਰਕੇ ਸਾਨੂੰ ਬੜੇ ਅਮੀਰ ਵੀ ਬਣਾ ਦਿੱਤਾ, ਬੜਾ ਧਨ ਦੌਲਤ ਹੋ ਗਿਆ, ਤੇ ਹੋਰ ਚਿੰਤਾ ਹੀ ਸਹੇੜ ਲਈ ਅਸਾਂ, ਕਿਉਂਕਿ ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮਤਾ। ਇਹ ਦੁਨਿਆਵੀ ਮਾਇਆ ਥੋੜ੍ਹੀ ਹੈ ਤੇ ਬੰਦਾ ਭਟਕਦਾ ਫਿਰਦਾ ਵੀ ਜ਼ਰੂਰਤਾਂ ਕਿੱਥੋਂ ਪੂਰੀਆਂ ਕਰਾਂ। ਅਸਲ ਦੋ ਵਿਵਸਥਾ ਤੇ ਜੋ ਮੁਕਤਾ ਸੋਈ ਸੁਖੇਲਾ ਪਾਲੀਐ। ਦੋਵਾਂ ਅਵਸਥਾ ਤੋਂ ਜਿਹੜਾ ਮੁਕਤ ਹੈ, ਉਹੀ ਸੁੱਖ ਹੈ। ਤੇ ਦੋਵਾਂ ਅਵਸਥਾ ਤੋਂ ਮੁਕਤ ਉਹ ਹੋ ਸਕਦਾ ਹੈ ਜਿਹੜਾ ਘਾਲ ਖਾਇ ਕੇ ਚਤੂ ਦੇ, ਨਾਨਕ ਰਾਹ ਪਛਾਨੇ ਸੇ। ਜਿਹੜੇ ਮਿਹਨਤ ਮੁਸ਼ੱਕਤ ਕਰਕੇ ਵਿਹਲੜ ਬਹਿ ਕੇ ਤੇ ਦੂਜਿਆਂ ਦੀ ਆਸਾਂ ਲਾ ਕੇ ਨਾ ਬੈਠੇ, ਜਿਹੜਾ ਮਿਹਨਤ ਕਰਕੇ ਇਤਨੀ ਰੋਜ਼ੀ ਰੋਟੀ ਇਤਨਾ ਕਮਾ ਲੈਂਦਾ ਕਿ ਪਰਿਵਾਰ ਦਾ ਜੁਗਾੜ ਕਰ ਲਵੇ, ਉਹ ਥਾਂ ਥਾਂ ਭਟਕਦਾ ਨਾ ਫਿਰੇ। ਤੇ ਨਾਲੇ ਉਹ ਬੇਈਮਾਨੀਆਂ ਹੇਰਾ ਫੇਰੀਆਂ ਕਰਕੇ ਇੰਨਾ ਵੀ ਨਹੀਂ ਕਮਾ ਲੈਂਦਾ ਕਿ ਉਸ ਕਮਾਈ ਹੋਈ ਦੀ ਚਿੰਤਾ ਲੱਗੀ ਰਵੇ। ਉਹ ਜਿਹੜਾ ਗੁਰਸਿੱਖੀ ਜੀਵਨ ਅਨੁਸਾਰ ਜਿਹੜਾ ਕਮਾਈ ਕਰੇਗਾ ਨਾ, ਉਹ ਸੁਥਰਾ ਜੀਵਨ ਗੁਜ਼ਾਰ ਕੇ ਚਲਾ ਜਾਏਗਾ। ਠਾਕੁਰ ਬਿਨਤੀ ਕਰਨ ਜਨ ਆਇਓ, ਸਰਬ ਸੁਖ ਆਨੰਦ ਸਹਿਜ ਰਸ ਸੁਨਤ ਤੁਹਾਰੋ ਨਾਇਓ। ਇਸ ਲਈ ਪਰਮਾਤਮਾ, ਮੈਂ ਤੇਰੀ ਸ਼ਰਨ ਆਇਆ ਹਾਂ ਕਿ ਅਸਲ ਵਿੱਚ ਤੇ ਸਰਬ ਸੁਖ ਕਿਹੜੇ, ਸਰਬ ਸੁਖ ਆਨੰਦ ਸਹਿਜ ਰਸ ਸੁਨਤ ਤੁਹਾਰੋ ਨਾਇਓ। ਤੇਰਾ ਨਾਮ ਸੁਣਨ ਨਾਲ ਹੀ ਅਸਲ ਸੁੱਖ ਹੈ, ਤੇ ਨਾਮ ਨਹੀਂ ਜੇ ਮਿਲਦਾ ਰਿਸ਼ਤਿਆਂ ਨਾਤਿਆਂ ਕੋਲੋਂ। ਇਸ ਲਈ ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ। ਇਹ ਝੂਠੀ ਪ੍ਰੀਤ ਦੁਨੀਆਦਾਰੀ ਦੇ ਕੰਮ ਹੀ ਆ ਸਕਦੀ ਹੈ, ਜੀਵਨ ਦੇ ਮਨੋਰਥ ਕੰਮ ਨਹੀਂ ਆ ਸਕਦੀ। ਸਰਬ ਸੁੱਖਾਂ ਕਾ ਏਕ ਹਰ ਸੁਆਮੀ, ਸੋ ਗੁਰ ਨਾਮ ਦਿਓ। ਸਾਰੇ ਸੁੱਖਾਂ ਦਾ ਸੁਆਮੀ ਜਿਹੜਾ ਇੱਕ ਪਰਮਾਤਮਾ ਨਾਮ ਹੈ, ਉਹ ਜਿਹੜਾ ਗੁਰੂ ਹੀ ਦਿੰਦਾ ਹੈ, ਉਹ ਕੋਈ ਰਿਸ਼ਤਾ ਨਾਤਾ ਨਹੀਂ ਦੇ ਸਕਦਾ। ਸੰਤ ਪ੍ਰਹਿਲਾਦ ਕੀ ਪੈਜ ਜਨ ਰਾਖੀ, ਹਰਨਾਕਸ਼ ਨਖ ਬਿਦਾਰਿਓ। ਹਰਨਾਕਸ਼ ਤੇ ਪਿਓ ਸੀ, ਪਰ ਨਹੀਂ, ਉਹ ਆਪਣੀ ਹਉਮੈ ਨੂੰ ਪੱਠੇ ਪਾਈ ਜਾ ਰਿਹਾ ਹੈ ਭਈ ਤੂੰ ਮੈਨੂੰ ਰੱਬ ਆਖ। ਪਰ ਪ੍ਰਹਿਲਾਦ ਜੀ ਦੀ ਲਾਜ ਰੱਖੀ ਪਰਮਾਤਮਾ ਨੇ, ਪਿਤਾ ਨੇ ਨਹੀਂ, ਜਿਹੜਾ ਇਤਨਾ ਕਰੀਬੀ ਰਿਸ਼ਤਾ ਸੀ। ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾ ਕੀ ਸ਼ਰਣੀ ਪਾਈਐ। ਤੇ ਸਾਰੇ ਸੁੱਖਾਂ ਦਾ ਦਾਤਾ ਸਤਿਗੁਰ ਆ, ਉਹਦੀ ਸ਼ਰਣੀ ਪੈਣਾ ਸੀ। ਦਰਸ਼ਨ ਭੇਟਤ ਹੋਤ ਆਨੰਦਾ, ਦੁਖ ਗਿਆ ਹਰ ਗਾਈਐ। ਦਰਸ਼ਨ ਭੇਟੇ ਇਹ ਦੁੱਖ ਦੂਰ ਹੋਣਾ ਹੈ ਤੇ ਸੁੱਖਾਂ ਦੀ ਪ੍ਰਾਪਤੀ ਹੋਣੀ ਹੈ। ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।